ਆਪਾਂ ਉਡੀਕਦੇ ਆਂ ਜੀ ਬੱਸ ਨੂੰ, ਬੱਸ ਹਜੇ ਆਈ ਨਹੀਂ ਤੇ ਆਪਾਂ ਜੋਈਆਂ ਵਾਲੇ ਅੱਡੇ ਤੇ ਬੈਠੇ ਆਂ। ਤੇ ਆਉਂਦਿਆਂ ਨੂੰ ਤਾਂ ਆਪਾਂ ਨੂੰ ਇੱਧਰੋਂ ਤਾਂ ਵਧੀਆ ਮਿਲ ਗਿਆ ਸਾਧਨ, ਇੱਧਰੋਂ ਤਾਂ ਆਪਾਂ ਆ ਗਏ ਅੱਕਾਂ ਵਾਲੀ ਤੋਂ ਤਾਂ। ਆਪਾਂ ਬੈਠੇ ਹਾਂ ਹੁਣ ਜੋਈਏ। ਜੋਈਏ ਆਪਾਂ ਉਡੀਕੀ ਜਾਂਦੇ ਹਾਂ ਬੱਸ। ਤੇ ਆ ਬੱਬੂ ਤੇ ਆ ਬੈਠੇ ਆ ਪੰਮੀ। ਆਪਾਂ ਚੱਲੇ ਆਂ ਜੀ ਸੈਦੇ ਵਾਲੇ। ਆਪਾਂ ਹਰ ਸੋਮਵਾਰ ਆਪਾਂ ਜਾਂਦੇ ਹੁੰਦੇ ਆ, ਆਪਣਾ ਤੀਜਾ ਸੋਮਵਾਰ ਆ। ਤੇ ਬਾਬੇ ਤੇ ਆਈਂ ਸੁੱਖ ਸੁੱਖ ਕੇ ਆਉਂਦੇ ਆ, ਬਾਬਾ ਠੀਕ ਰੱਖੀਂ ਸਾਰਾ ਕੁਛ ਵਧੀਆ। ਮੈਂ ਰਹਿੰਦੀ ਹਾਂ ਢਿੱਲੀ ਮਿੱਸੀ ਵੀ ਮੈਨੂੰ ਠੀਕ ਰੱਖੀਂ ਵਧੀਆ। ਤੇ ਆਸ ਤਾਂ ਹੀ ਲੈ ਕੇ ਜਾਂਦੇ ਆ।
ਇੱਧਰ ਤੋਂ ਵਾਧੂ ਸਾਧਨ ਜਾਂਦੇ ਆ ਹਨਾ।
ਹੋ ਜਾਂਦਾ ਬਾਬਾ, ਦੇਖ ਲਓ।
ਮੈਂ ਕਿਹਾ ਇੱਧਰ ਤੋਂ ਵਾਧੂ ਜਾਂਦੇ ਸਾਧਨ ਆਪਣੇ।
ਹਾਂ, ਸਾਧਨ ਬਥੇਰੇ। ਇੱਧਰੋਂ ਨੀ ਦਿੱਕਤ ਹੈਗੀ। ਮੈਂ ਇੱਕ ਦਿਨ ਉਹ ਬਣਵਾਉਣ ਆਈ ਸੀ ਪੈਨ ਕਾਰਡ, ਉੱਥੋਂ ਚੜ੍ਹ ਕੇ ਉੱਥੇ ਆ ਗਈ, ਉੱਥੋਂ ਚੜ੍ਹ ਕੇ ਫਿਰ।
ਵਧੀਆ।
ਇੱਧਰੋਂ ਨੀ ਡਿੱਕਾ ਲੱਗਦਾ ਆਪਾਂ ਨੂੰ।
ਉਧਰ ਤਾਂ ਕੋਈ ਨਾ ਖੜਾਵੇ, ਪਤਾ ਨਹੀਂ ਕਹੇ ਦੀ ਦੁਨੀਆ ਬਾਈ, ਅਗਲਾ ਹੁਣ ਡਰਦਾ ਵੀ ਨਹੀਂ ਖੜਾਉਂਦਾ।
ਇੱਧਰੋਂ ਸਾਧਨ ਬਥੇਰੇ। ਪੰਮੀ, ਟਾਈਮ ਨੂੰ ਦੇਖ ਕੇ ਨਾ ਬਈ ਹੁਣ ਹਰ ਇੱਕ ਬੰਦਾ ਚੌਂਕਦਾ ਹੈਗਾ।
ਹੋਰ ਡਰਦਾ।
ਇਹ ਪਤਾ ਕੀ ਗੱਲ ਆ ਪੰਮੀ, ਜਿਹੜੀ ਹੁਣ ਵੀ ਵੀਡੀਓ ਆਈ ਸੀ ਇੱਕ, ਕਹਿੰਦੇ ਵੀ ਨਾ ਕੁੜੀਆਂ ਨੇ, ਪੰਜ ਸੱਤ ਕੁੜੀਆਂ ਵੀ ਮੁਟਿਆਰ ਜਵਾਨਾਂ, ਇੰਨੀਆਂ ਸੋਹਣੀਆਂ ਸੁਨੱਖੀਆਂ ਬਣ ਕੇ ਰਾਹ 'ਚ ਖੜ੍ਹ ਜਾਂਦੀਆਂ ਪੰਮੀ ਇੱਕ ਵੇਲੇ ਜੇ। ਕਿਸੇ ਨੂੰ ਕਹਿ ਦਿੰਦੀਆਂ ਵੀਰੇ ਨੰਬਰ ਲਾਉਣਾ ਸੀ, ਕਿਸੇ ਨੂੰ ਕਹਿ ਦਿੰਦੀਆਂ ਵੀਰੇ ਚੜ੍ਹਾ ਕੇ ਲੈ ਚੱਲੀਂ। ਉਹ ਬੰਦਾ ਖੜ੍ਹ ਜਾਂਦਾ ਮੋਟਰਸਾਈਕਲ ਵਾਲਾ, ਜਦੋਂ ਉਹ ਖੜ੍ਹ ਜਾਂਦਾ ਪੰਮੀ, ਤੇ ਜਦੋਂ ਉਹ ਖੜ੍ਹ ਹੀ ਜਾਂਦਾ ਮੂਹਰੇ, ਫਿਰ ਬੰਦੇ ਹੋ ਜਾਂਦੇ ਨੇ ਜਿਹੜੇ ਸਾਈਡਾਂ ਤੋਂ ਲੁਕੇ ਹੁੰਦੇ ਨੇ, ਤੇ ਬੰਦੇ ਨੂੰ ਘੇਰ ਲੈਂਦੇ ਨੇ, ਨਾਲੇ ਤਾਂ ਉਹ ਮੋਟਰਸਾਈਕਲ ਖੋਹ ਲੈਂਦੇ ਮਸ਼ੀਨਰੀ, ਨਾਲੇ ਜਿਹੜਾ ਫੋਨ ਵਗੈਰਾ ਤੇ ਪੈਸਾ ਧੇਲੀ ਹੁੰਦਾ ਉਹ ਖੋਹ ਲੈਂਦੇ ਨੇ।
ਲੈਂਦੇ ਆ, ਉਹ ਟਾਈਮ ਹੀ ਬਹੁਤ ਮਾੜਾ।
ਟਾਈਮ ਬਹੁਤ ਮਾੜਾ ਹੈਗਾ ਬਈ। ਟਾਈਮ ਪੰਮੀ ਏਦੂੰ ਗਾਹਾਂ ਗਾਹਾਂ ਮਾੜਾ ਹੀ ਆਊਗਾ ਬਈ, ਚੰਗਾ ਨਹੀਂ ਆਉਂਦਾ ਟਾਈਮ ਏਦੂੰ ਗਾਹਾਂ ਤਾਂ, ਟਾਈਮ ਨੇ ਮਾੜਾ ਹੀ ਆਉਣਾ ਗਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।
ਦੱਬ ਤੋਂ ਬਟਨ ਉਧਰ। ਬੇਬੀ ਸਾਨੂੰ ਚੜ੍ਹਾ ਕੇ ਲੈ ਚੱਲ ਸਾਈਡ ਤੇ।